ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ਾ ਲੈ ਰਹੇ ਹਾਂ ਮਾਸ ਮਾਸ ਕਰ ਮੂਰਖ ਝਗੜੇ। ਤੋ ਇਸ ਤੋਂ ਪਹਿਲਾਂ ਕਿ ਮਾਸ ਖਾਣ ਨਾ ਖਾਣ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਸਾਨੂੰ ਕੀ ਸੇਧ ਮਿਲਦੀ ਹੈ, ਅਸੀਂ ਕੁਝ ਉਹ ਸ਼ਬਦ, ਉਹ ਗੁਰਬਾਣੀ ਦੀਆਂ ਪੰਕਤੀਆਂ ਜਿਨ੍ਹਾਂ ਨੂੰ ਮਾਸ ਦੇ ਖਿਲਾਫ ਬੋਲਣ ਵਾਲੇ, ਮਾਸ ਦੇ ਖਿਲਾਫ ਲਿਖਣ ਵਾਲੇ ਜਿਨ੍ਹਾਂ ਪੰਕਤੀਆਂ ਦਾ ਪ੍ਰਯੋਗ ਕਰਕੇ ਸਿੱਧ ਕਰਨ ਦਾ ਯਤਨ ਕਰਦੇ ਨੇ ਕਿ ਜੀ ਗੁਰਬਾਣੀ ਵਿੱਚ ਮਾਸ ਖਾਣਾ ਮਨ੍ਹਾ ਹੈ, ਪਹਿਲਾਂ ਅਸੀਂ ਉਹਨਾਂ ਪੰਕਤੀ ਦੀ ਵਿਚਾਰ ਕਰ ਲਈਏ। ਉਸ ਤੋਂ ਬਾਅਦ ਅਸੀਂ ਉਹਨਾਂ ਸ਼ਲੋਕਾਂ ਦੀ ਵਿਚਾਰ ਕਰਾਂਗੇ ਜਿਨ੍ਹਾਂ ਵਿੱਚ ਮਾਸ ਨੂੰ ਵਿਸ਼ਾ ਬਣਾ ਕੇ ਗੁਰੂ ਸਾਹਿਬ ਨੇ ਆਪਣੇ ਵਿਚਾਰ, ਆਪਣਾ ਮਤ ਪ੍ਰਗਟ ਕੀਤਾ ਹੈ। ਤੋ ਇੱਕ ਸ਼ਲੋਕ ਹੈ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਪੰਨਾ ਇੱਕ ਸੌ ਚਾਲੀ ਤੇ, ਜੇ ਰਤ ਲੱਗੈ ਕੱਪੜਾ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇਹੁ, ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰਿਓ। ਇਹਨਾਂ ਇਸ ਸ਼ਲੋਕ ਵਿੱਚ ਜਿਹੜਾ ਲਫ਼ਜ਼ ਆਇਆ, ਜੋ ਰਤ ਪੀਵੇਂ ਮਾਨਸਾ ਤਿਨ ਕੁਰ ਤਿਨ ਕਿਉ ਨਿਰਮਲ ਜੀਉ, ਇਸ ਦਾ ਹਵਾਲਾ ਦੇ ਕੇ ਕਹਿੰਦੇ ਨੇ ਦੇਖੋ ਜੀ ਮਾਸ ਖਾਣਾ ਮਨਾ ਹੈ ਜੀ। ਗੱਲ ਇੱਥੇ ਮਾਸ ਦੀ ਹੈ ਹੀ ਨਹੀਂ ਹੈ, ਗੱਲ ਇੱਥੇ ਚੱਲਦੀ ਪਈ ਹੈ ਰਤ ਦੀ। ਉਹ ਗੱਲ ਰਤ ਦੀ ਵੀ ਕਿਹੜੀ ਜਿਸਮ ਜਿਹੜੀ ਰਤ ਵਗਦੀ ਹੈ ਕਿਸੇ ਜਾਨਵਰ ਜਾਂ ਬੰਦੇ ਵਿੱਚ, ਗੱਲ ਉਸ ਉਸ ਰਤ ਦੀ ਹੈ ਹੀ ਨਹੀਂ ਹੈ। ਇਹ ਉਹ ਰਤ ਦੀ ਗੱਲ ਹੈ ਜਿਵੇਂ ਅੱਗੇ ਸ਼ਲੋਕਾਂ, ਫਰੀਦ ਜੀ ਸ਼ਲੋਕਾਂ ਵਿੱਚ ਆਇਆ, ਫਰੀਦਾ ਰਤੀ ਰਤ ਨਾ ਨਿਕਲੇ ਜੇ ਤਨ ਚੀਰੈ ਕੋਇ, ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨ ਹੋਏ। ਇੱਥੇ ਵੀ ਭੁਲੇਖਾ ਪੈਂਦਾ ਸੀ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਵੀ ਤਨ ਚੀਰਿਆਂ ਵਿੱਚੋਂ ਰਤ ਨਾ ਨਿਕਲੇ। ਫਰੀਦਾ ਰਤੀ ਰਤ ਨਾ ਨਿਕਲੇ ਜੇ ਤਨ ਚੀਰੈ ਕੋਇ। ਜੇ ਸਿੱਧੇ ਹੀ ਅਰਥ ਕਰੋ ਤਾਂ ਮਤਲਬ ਇਹ ਨਿਕਲਦਾ ਵੀ ਤਨ ਨੂੰ ਚੀਰੋ, ਰਤ ਨਹੀਂ ਨਿਕਲੇਗੀ। ਤਾਂ ਬਈ ਐਸਾ ਤਾਂ ਕੋਈ ਸਰੀਰ ਨਹੀਂ ਹੁੰਦਾ ਜਿਸ ਨੂੰ ਚੀਰਿਆਂ ਵਿੱਚੋਂ ਰਤ ਨਹੀਂ ਨਿਕਲਦੀ, ਰਤ ਤੇ ਨਿਕਲਦੀ ਹੈ। ਪਰ ਇੱਥੇ ਫਰੀਦ ਜੀ ਇਸ ਰਤ ਦੀ ਗੱਲ ਨਹੀਂ ਸੀ ਕਰ ਰਹੇ ਜਿਹੜੀ ਸਰੀਰ ਵਿੱਚੋਂ ਰਤ ਨਿਕਲਦੀ ਹੈ ਸਰੀਰ ਚੀਰਿਆਂ। ਇਸ ਦਾ ਜਵਾਬ ਗੁਰੂ ਅਮਰਦਾਸ ਪਾਤਸ਼ਾਹ ਸ਼ਲੋਕ ਦੇ, ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚ ਆਪਣਾ ਸ਼ਲੋਕ ਦਰਜ ਕਰਕੇ। ਇਹ ਖਿਆਲ ਰੱਖਿਓ, ਗੁਰਬਾਣੀ ਲਿਖਣ ਸਮੇਂ ਗੁਰੂ ਅਰਜਨ ਦੇਵ ਜੀ ਨੇ ਇੱਕ ਬਹੁਤ ਵਧੀਆ ਇੱਕ ਤਰੀਕਾ ਵਰਤਿਆ ਸੀ, ਇੱਕ ਬੜੀ ਵਧੀਆ ਵਿਧੀ ਵਰਤੀ ਸੀ। ਉਹ ਗੁਰੂ ਭਾਈ ਗੁਰਦਾਸ ਜੀ ਨੂੰ ਸਮਝਾਈ ਸੀ ਕਿ ਇਸ ਵਿਧੀ ਅਨੁਸਾਰ ਗੁਰਬਾਣੀ ਲਿਖਣੀ ਹੈ। ਮਿਸਾਲ ਦੇ ਤੌਰ ਤੇ ਪਹਿਲੇ ਤੇਰਾਂ ਪੰਨੇ ਇਹ ਗੁਰੂ ਗ੍ਰੰਥ ਸਾਹਿਬ ਵੀ ਸਾਡਾ ਨਿਤਨੇਮ ਹੈ। ਸਵੇਰੇ ਜਪ ਬਾਣੀ ਜਿਹਨੂੰ ਜਪਜੀ ਸਾਹਿਬ ਕਹਿੰਦੇ ਆ, ਤੇ ਸ਼ਾਮ ਨੂੰ ਰਹਿਰਾਸ ਦੇ ਨੌ ਸ਼ਬਦ ਸੋਦਰ ਤੇ ਸੁਪੁਰਖ ਵਾਲੇ, ਤੇ ਸੌਣ ਵੇਲੇ ਸੋਹਿਲੇ ਦੇ ਪੰਜ ਸ਼ਬਦ। ਇਹ ਸਿੱਖ ਦਾ ਡੇਲੀ ਦਾ ਨਿਤਨੇਮ ਜਿਹੜਾ ਗੁਰੂ ਸਾਹਿਬ ਨੇ ਫਿਕਸ ਕੀਤਾ ਹੋਇਆ ਹੈ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਤੇਰਾਂ ਪੰਨੇ। ਇਹਦੇ ਅੱਗੋਂ ਰਾਗਾਂ ਅਨੁਸਾਰ ਬਾਣੀ ਸ਼ੁਰੂ ਹੁੰਦੀ ਹੈ ਤੇ ਤਰਤੀਬ ਇਹ ਹੈ ਵੀ ਜਿਸ ਰਾਗ ਅਨੁਸਾਰ ਬਾਣੀ ਸ਼ੁਰੂ, ਉਸ ਰਾਗ ਵਿੱਚ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ, ਫਿਰ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਤੇ ਆਖਿਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੁੰਦੀ ਹੈ। ਜਦੋਂ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ ਤੇ ਸਭ ਤੋਂ ਪਹਿਲਾਂ ਕਬੀਰ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ। ਇੱਥੇ ਫਿਰ ਚਾਹੇ ਉਹ ਸ਼ਬਦ ਨੇ, ਸ਼ਬਦ ਤੋਂ ਬਾਅਦ ਅਸ਼ਟਪਦੀਆਂ ਨੇ ਜਾਂ ਛੰਦ ਨੇ, ਇਹ ਤਰਤੀਬ ਚੱਲਦੀ ਆ ਰਹੀ ਹੈ ਪੂਰੇ। ਪਰ ਗੁਰਬਾਣੀ ਵਿੱਚ ਕਈ ਜਗ੍ਹਾ ਤੇ ਇਹ ਤਰਤੀਬ ਬਦਲੀ ਹੋਈ ਲੱਗਦੀ ਹੈ। ਜਿਵੇਂ ਫਰੀਦ ਜੀ ਦੇ ਸ਼ਲੋਕਾਂ ਵਿੱਚ ਗੁਰੂ ਸਾਹਿਬਾਨ ਦੇ ਸ਼ਲੋਕ ਆ ਗਏ। ਉਹ ਕਿਉਂ ਆਏ? ਕਿ ਫਰੀਦ ਜੀ ਦੇ ਉਸ ਸ਼ਲੋਕ ਦੇ ਸੰਬੰਧ ਵਿੱਚ ਕੋਈ ਕਲੀਅਰੈਂਸ, ਕੋਈ ਸਪਸ਼ਟੀਕਰਨ ਗੁਰੂ ਸਾਹਿਬ ਦੇਣਾ ਚਾਹੁੰਦੇ ਸਨ, ਬਈ ਕਿਸੇ ਨੂੰ ਭੁਲੇਖਾ ਨਾ ਰਵੇ। ਇਸ ਵਾਸਤੇ ਗੁਰੂ ਸਾਹਿਬ ਨੇ ਵਿੱਚ ਆਪਣੇ ਸ਼ਲੋਕ ਐਡ ਕਰ ਦਿੱਤੇ। ਜਿਸ ਤਰ੍ਹਾਂ ਇਸ ਸ਼ਲੋਕ ਨਾਲ ਫਰੀਦਾ ਰਤੇ ਰਤ ਨਾ ਨਿਕਲੈ ਜੇ ਤਨ ਚੀਰੈ ਕੋਇ, ਇਹਦੇ ਨਾਲ ਗੁਰੂ ਜੀ ਨੇ ਆਪਣਾ ਸ਼ਲੋਕ ਫਰੀਦਾ ਇਹ ਤਨ ਸਭੋ ਰਤ ਹੈ। ਫਰੀਦ ਜੀ ਨੂੰ ਸੰਬੋਧਨ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ, ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ ਨ ਹੋਏ। ਜਿਹੜੇ ਜੀਵ ਉਸ ਰੱਬ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਉਹਨਾਂ ਅੰਦਰ ਲੋਭ ਦੀ ਰਤ ਨਹੀਂ ਹੁੰਦੀ। ਭਾਵ ਕਿ ਫਰੀਦ ਜੀ ਸਰੀਰਕ ਰਤ ਦੀ ਗੱਲ ਨਹੀਂ ਸੀ ਕਰ ਰਹੇ, ਰਿਸ਼ਵਤ ਵਾਲੀ ਬਿਰਤੀ ਜਿਹੜੀ ਹੈ, ਲੋਭ ਵਾਲੀ ਜਿਹੜੀ ਲਾਲਚੀ ਮਨੋਵਿਰਤੀ ਹੈ, ਉਹਦੀ ਗੱਲ ਕਰ ਰਹੇ ਸਨ ਕਿ ਜਿਹੜੇ ਸੱਚੇ ਭਗਤ ਲੋਕ ਹੁੰਦੇ ਨੇ, ਜਿਹੜੇ ਰੱਬ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਉਹਨਾਂ ਅੰਦਰ ਰਤਾ ਮਾਸਾ ਵੀ ਲੋਭ ਨਹੀਂ ਹੁੰਦਾ। ਬੋਟੀ ਬੋਟੀ ਕਰਕੇ ਸਾਰੀ ਰਤ ਵੀ ਉਹਨਾਂ ਦੇ ਸਰੀਰ ਦੀ ਕੱਢ ਦਿਓ ਨਾ, ਫਿਰ ਵੀ ਉਹ ਲੋਭ ਵਾਲੀ ਗੱਲ ਨਹੀਂ ਕਰਨਗੇ, ਲਾਲਚ ਵਾਲੀ ਗੱਲ ਨਹੀਂ ਕਰਨਗੇ। ਤੋ ਇਹ ਗੱਲ ਗੁਰੂ ਸਾਹਿਬ ਨੇ ਕਲੀਅਰ ਕੀਤੀ ਕਿ ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ, ਉਹਨਾਂ 'ਚ ਲੋਭ ਦੀ ਰਤ ਨਹੀਂ ਹੁੰਦੀ। ਇਸ ਤਰ੍ਹਾਂ ਹੀ ਉੱਥੇ ਵੀ ਰਤ ਤੋਂ ਭਾਵ ਕੀ ਸੀ? ਬਈ ਲਾਲਚ ਕਰਨੀ, ਲੋਭ ਕਰਨਾ, ਪਰਾਇਆ ਹੱਕ ਮਾਰਨਾ। ਇੱਥੇ ਵੀ ਗੁਰੂ ਸਾਹਿਬ ਅਸਲ ਵਿੱਚ ਦੇਖਿਆ ਜਾਏ ਤੇ ਕਿਸੇ ਇਸਲਾਮਿਕ ਬੰਦੇ ਨੂੰ ਸਾਹਮਣੇ ਰੱਖ ਕੇ, ਕਿਤੇ ਇਸਲਾਮ ਧਰਮ ਨੂੰ ਮੰਨਣ ਵਾਲੇ ਬੰਦੇ ਨੂੰ ਬੰਨੇ ਬੰਦੇ ਨੂੰ ਸਾਹਮਣੇ ਰੱਖ ਕੇ ਗੱਲ ਕਰ ਰਹੇ ਨੇ। ਬਾਣੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ, ਪਰਥਾਇ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਗੁਰੂ ਸਾਹਿਬ ਕਿਸੇ ਵੀ ਪਰਥਾਏ ਕੋ ਬਾਣੀ ਉਚਾਰਨ ਕਰਦੇ ਨੇ, ਲੇਕਿਨ ਹੁੰਦਾ ਉਪਦੇਸ਼ ਸਾਰੇ ਸੰਸਾਰ ਵਾਸਤੇ ਹੁੰਦਾ ਉਹ। ਤੋ ਇੱਥੇ ਜੇ ਰਤ ਲੱਗੈ ਕਪੜੇ ਜਾਮਾ ਹੋਏ ਪਲੀਤ, ਇਹ ਮਿਸਾਲ ਦੇ ਰਹੀ ਦਿੱਤੀ ਜਾ ਰਹੀ ਹੈ ਉਹਨਾਂ ਮੁਸਲਮਾਨ ਆਗੂਆਂ ਨੂੰ, ਇਸਲਾਮੀ ਆਗੂਆਂ ਨੂੰ, ਜਿਹੜੇ ਕਿ ਇੱਕ ਪਾਸੇ ਤੇ ਧਰਮ ਦੇ ਪ੍ਰਚਾਰਕ ਬਣਦੇ ਸਨ ਤੇ ਦੂਜੇ ਪਾਸੇ ਵੱਢੀ ਲੈ ਕੇ ਹੱਕ ਗਵਾਏ ਵਾਲੀ ਗੱਲ ਕਰਦੇ ਸਨ। ਯਾਨੀ ਇਹ ਇਸਲਾਮੀ ਜਿਹੜੇ ਰਾਜਿਆਂ ਦੇ ਦਰਬਾਰ ਵਿੱਚ ਕਾਜ਼ੀ ਦੀ ਜਿਹੜੀ ਪਦਵੀ ਹੁੰਦੀ ਸੀ, ਇੱਕ ਜੱਜ ਦੀ ਤਰ੍ਹਾਂ ਹੁੰਦੀ ਸੀ। ਨਿਆਂ ਕਰਨ ਵਾਸਤੇ ਸ਼ਰ੍ਹਾ ਦੇ ਅਸੂਲ ਉਹ ਸਾਹਮਣੇ ਰੱਖਦਾ ਸੀ, ਸ਼ਰ੍ਹਾ ਦੀ ਬੰਦਿਸ਼ ਜੋ ਹੈ, ਜੋ ਕਾਨੂੰਨ ਹੈ, ਉਹਦੇ ਮੁਤਾਬਕ ਸਜ਼ਾਵਾਂ ਸੁਣਾਉਂਦਾ ਸੀ ਕਾਜ਼ੀ। ਤੇ ਉਹ ਕਈ ਦਫਾ ਵੱਢੀ ਲੈ ਕੇ ਨਾ, ਰਿਸ਼ਵਤ ਖਾ ਕੇ ਇੱਧਰੋਂ ਉੱਧਰੋਂ, ਤੇ ਗਲਤ ਫੈਸਲੇ ਦੇ ਛੱਡਿਆ ਕਰਦਾ ਸੀ, ਗਲਤ ਪੜ੍ਹ ਕੇ ਸੁਣਾਉਂਦਾ ਸੀ। ਉਹ ਰਿਸ਼ਵਤਖੋਰੀ ਕਰਦੇ ਸਨ। ਉਹਨਾਂ ਵਾਸਤੇ ਇਹ ਸ਼ਲੋਕ ਸੀ ਕਿ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਬਈ ਕਾਜ਼ੀਓ, ਜੇ ਤੁਸੀਂ ਨਮਾਜ਼ ਪੜ੍ਹਨ ਜਾਂਦੇ ਹੋ ਤਾਂ ਅਗਰ ਤੁਹਾਡੇ ਜਾਮੇ ਨੂੰ, ਭਾਵ ਤੁਹਾਡੇ ਚੋਲੇ ਨੂੰ, ਸਰੀਰ ਦੇ ਕੱਪੜੇ ਨੂੰ ਰਤ ਲੱਗ ਜਾਏ, ਤੁਸੀਂ ਉਸ ਨੂੰ ਪਲੀਤ ਸਮਝਦੇ ਹੋ, ਬਈ ਇਹ ਹੁਣ ਇਹ ਕੱਪੜੇ ਪਾ ਕੇ ਨਮਾਜ਼ ਨਹੀਂ ਅਦਾ ਹੋ ਸਕਦੀ। ਤੇ ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਤੇ ਜੇ ਤੁਸੀਂ ਰਿਸ਼ਵਤਖੋਰੀ ਕਰਦੇ ਹੋ, ਦੂਜੇ ਦੇ ਖੂਨ ਪਸੀਨੇ ਦੀ ਕਮਾਈ ਖਾਂਦੇ ਹੋ, ਤੇ ਉਹ ਤੁਹਾਡਾ ਹਿਰਦਾ ਹੀ ਪਲੀਤ ਹੋ ਜਾਂਦਾ ਹੈ। ਇਹ ਤੇ ਜਾਮਾ ਪਲੀਤ ਹੋਇਆ, ਕਪੜਾ ਪਲੀਤ ਹੋਇਆ, ਤੁਸੀਂ ਨਮਾਜ਼ ਨਹੀਂ ਪੜ੍ਹਦੇ। ਤੇ ਜਿਸ ਹਿਰਦੇ ਦੇ ਨਾਲ ਨਮਾਜ਼ ਪੜ੍ਹਨ ਦੀ ਲੋੜ ਹੁੰਦੀ ਹੈ, ਜਿਸ ਮਨ ਨਾਲ ਨਮਾਜ਼, ਉਹ ਮਨ ਤੇ ਮੈਲਾ ਹੈ, ਉਹਦੇ ਵਿੱਚ ਪਰਾਇਆ ਹੱਕ, ਪਰਾਇਆ ਖੂਨ ਖਾਣ ਦੀ ਬਿਰਤੀ ਹੈ, ਤੇ ਬੰਦਿਆਂ ਦਾ ਖੂਨ ਪੀਣ ਵਾਲੀ ਗੱਲ ਹੈ। ਜੇ ਰਤ ਜੋ ਰਤ ਪੀਵੇ ਮਾਨਸਾਂ, ਜਿਹੜੇ ਇਨਸਾਨਾਂ ਦੀ ਰਤ ਪੀਂਦੇ ਨੇ, ਇਨਸਾਨਾਂ ਦੇ ਹੱਕ ਮਾਰਦੇ ਨੇ ਖੂਨ ਪਸੀਨੇ ਦੀ ਕਮਾਈ, ਤਿਨ ਕਿਉ ਨਿਰਮਲ ਚੀਤ, ਉਹਨਾਂ ਦਾ ਚਿੱਤ ਨਿਰਮਲ ਕਿਵੇਂ ਹੋ ਸਕਦਾ ਹੈ? ਤੇ ਨਿਰਮਲ ਚਿੱਤ ਤੋਂ ਬਿਨਾਂ ਪ੍ਰਭੂ ਦੀ ਬੰਦਗੀ ਨਮਾਜ਼ ਜਿਹੜੀ ਹੈ ਉਹ ਸਹੀ ਨਹੀਂ ਅਦਾ ਹੋ ਸਕਦੀ। ਨਾਨਕ ਨਾਉ ਖੁਦਾਏ ਕਾ ਦਿਲ ਅੱਛਾ ਮੁਖ ਲੇਹ। ਮੂੰਹ ਵੀ ਪਵਿੱਤਰ ਹੋਵੇ ਤੇ ਦਿਲ ਵੀ ਅੱਛਾ ਹੋਵੇ, ਦਿਲ ਵੀ ਸਾਫ਼ ਸੁਥਰਾ, ਉਹਦੇ ਕਿਸੇ ਕਿਸਮ ਦੀ ਕੋਈ ਮੈਲ ਲੋਭ ਲਾਲਚ ਨਾ ਹੋਵੇ, ਫਿਰ ਨਾਨਕ ਨਾਉ ਖੁਦਾਏ ਕਾ ਦਿਲ ਅੱਛਾ ਮੁਖ ਲੇਹੁ, ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰਿਓ। ਬਾਕੀ ਦੁਨੀਆ ਦੇ ਜਿਹੜੇ ਤੁਸੀਂ ਆਪਣੇ ਬੜੇ ਢੋਲ ਕੁੱਟੇ ਹੋਏ ਨੇ ਨਾ ਉੱਚੇ ਕਾਜ਼ੀ ਪੁਣੇ ਦੇ, ਇਹ ਕਿਸੇ ਕੰਮ ਨਹੀਂ ਹੈ। ਰੱਬ ਦੇ ਦਰ ਤੇ ਇਹਨਾਂ ਦੀ ਕੋਈ ਮਾਨਤਾ ਨਹੀਂ ਮਿਲਦੀ। ਉੱਥੇ ਵੀ ਮੈਂ ਫਲਾਣੇ ਰਾਜ ਦਾ ਕਾਜ਼ੀ ਨਹੀਂ ਤੇ ਉੱਥੇ ਤੁਹਾਨੂੰ ਮਾਣ ਮਿਲ ਜਾਣਾ ਹੈ। ਨਾ, ਉਹ ਅਮਲਾਂ ਤੇ ਹੋਣਗੇ, ਨਿਬੇੜੇ ਵਾਲੀ ਗੱਲ ਹੋਣੀ ਹੈ ਉੱਥੇ। ਇਸ ਲਈ ਇੱਥੇ ਇਹ ਸ਼ਲੋਕ ਮੀਟ ਦੇ ਬਾਰੇ ਉਚਾਰਨ ਹੀ ਨਹੀਂ ਹੋਇਆ, ਮਾਸ ਦੇ ਬਾਰੇ ਖਾਣਾ ਕਿ ਨਹੀਂ ਖਾਣਾ, ਇਹ ਨਿਰਣਾ ਸ਼ਲੋਕ 'ਚ ਨਹੀਂ ਹੈ। ਕਈ ਲੋਕ ਇਸ ਪੰਕਤੀ ਦੇ ਹਵਾਲਾ ਦੇ ਛੱਡਦੇ ਨੇ, ਅਸੰਖ ਗਲਵਟ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਵੀ ਕਈ ਜਿਹੜੇ ਦੂਜੇ ਦੇ ਗਲ ਵੱਢ ਕੇ ਹੱਤਿਆ ਕਮਾਉਂਦੇ ਨੇ, ਉਹ ਲੱਖਾਂ ਹੀ ਨੇ ਜਿਹੜੇ ਐਸੇ ਪਾਪ ਕਰਕੇ ਜਾਂਦੇ ਨੇ। ਇਹਦਾ ਵੀ ਹਵਾਲਾ ਦੇ ਛੱਡਦੇ ਨੇ ਕਿ ਮਾਸ ਦੇ ਉੱਪਰ ਦੇਖੋ ਜੀ, ਇਹ ਤੇ ਗਲ ਵੱਢਣਾ ਮਨਾ ਹੈ। ਇਹ ਗੱਲ ਮੈਂ ਅੱਗੇ ਜਾ ਕੇ ਵਿਚਾਰਾਂਗਾ ਕਿ ਇਹ ਇੱਥੇ ਇਹਦੇ ਮਨਾ ਕਿਸ ਤਰ੍ਹਾਂ ਨਹੀਂ ਹੈ, ਇੱਥੇ ਗੱਲ ਕਿਹੜੇ ਵਰਡਨ ਦੀ ਗੱਲ ਕੀਤੀ ਗਈ ਹੈ। ਫਿਰ ਕਈ ਇਹ ਵੀ ਹਵਾਲੇ ਦਿੰਦੇ ਨੇ, ਕਬੀਰ ਭੰਗ ਮਛੁਰੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਇਹਦਾ ਹਵਾਲਾ ਦਿੰਦੇ ਨੇ। ਇਹਦੇ ਵਿੱਚ ਤੁਸੀਂ ਦੇਖੋ, ਇਹ ਦੋ ਪੰਕਤੀਆਂ ਦਾ ਇਹ ਸ਼ਲੋਕ ਹੈ। ਇਹਦੇ ਵਿੱਚ ਅਗਲੀ ਪੰਕਤੀ ਜਿਹੜੀ ਹੈ ਨਾ ਦੂ- ਦੂਜੇ ਨੰਬਰ ਵਾਲੀ, ਤੀਰਥ ਵਰਤ ਨੇ, ਇਸੇ ਵਿੱਚ ਕਲੀਅਰ ਹੋ ਜਾਂਦੇ ਅਰਥ ਕਿ ਗੁਰੂ ਜੀ ਕਿਹਨਾਂ ਨੂੰ ਸਮਝਾ ਰਹੇ ਨੇ। ਜਿਹੜੇ ਤੀਰਥਾਂ ਦੇ ਇਸ਼ਨਾਨ ਕਰਨੇ ਪਵਿੱਤਰ ਕਰਮ ਸਮਝਦੇ ਸਨ, ਜਿਹੜੇ ਵਰਤ ਰੱਖਦੇ ਸਨ, ਅੰਨ ਪਾਣੀ ਦਾ ਤਿਆਗ ਕਰਦੇ ਸਨ, ਜਿਹੜੇ ਆਪਣੇ ਉਹ ਕਰਮਕਾਂਡੀ ਸੰਜਮ ਨੇਮ ਕਰਦੇ ਸਨ। ਬਈ ਇੱਕ ਪਾਸੇ ਤੁਸੀਂ ਇਹ ਆਪਣੇ ਜਿਸ ਨੂੰ ਤੁਸੀਂ ਆਪਣਾ ਧਰਮ ਮੰਨੀ ਜਾ ਰਹੇ ਹੋ, ਆਪਣੇ ਵਿਸ਼ਵਾਸ ਅਨੁਸਾਰ, ਆਪ- ਆਪਣੇ ਅਕੀਦੇ ਅਨੁਸਾਰ ਤੁਸੀਂ ਤੀਰਥ ਯਾਤਰਾ ਇੱਕ ਪਵਿੱਤਰ ਕਰਮ ਸਮਝ ਕੇ ਕਰਦੇ ਹੋ। ਵਰਤ ਭੁੱਖੇ ਰਹਿਣਾ ਤੁਸੀਂ ਦੇਵੀ ਦੇਵਤਿਆਂ ਦੇ ਨਾਂ ਤੇ ਵਰਤ ਰੱਖ ਕੇ ਆਪਣੇ ਪਾਸੋਂ ਧਰਮ ਕਰਮ ਕਰਦੇ ਹੋ। ਦੂਜੇ ਪਾਸੇ ਜਿਹੜੇ ਤੁਸੀਂ ਬਹੁਤ ਸਾਰੇ ਅਡੰਬਰ ਨੇਮ ਵਾਲੇ, ਸੰਜਮ ਵਾਲੇ ਬਣਾਏ ਹੋਏ ਨੇ, ਇਹ ਤੁਸੀਂ ਧਰਮ ਦੇ ਕੰਮ ਸਮਝ ਕੇ ਕਰਦੇ ਹੋ। ਤੇ ਇਹ ਵੀ ਕਹਿੰਦੇ ਹੋ ਵੀ ਮਾਸ ਖਾਣਾ ਮਨਾ ਜੀ, ਤੋਬਾ ਤੋਬਾ, ਮਾਸ ਖਾਣਾ ਬੜਾ ਪਾਪ ਹੈ, ਮਾਸ ਖਾਣਾ ਬੜਾ ਪਾਪ ਹੈ। ਤੇ ਫਿਰ ਤੁਸੀਂ ਅਗਰ ਭੰਗ ਮਛਲੀ ਸੁਰਾ ਪਾਨ ਅਗਰ ਇਹ ਕੁਝ ਕਰਦੇ ਹੋ, ਤੇ ਫਿਰ ਤੁਹਾਡੇ ਇਹ ਤੀਰਥ ਵਰਤ, ਇਹ ਸੰਜਮ ਬੇਕਾਰ ਗਏ, ਕਿਉਂਕਿ ਤੁਹਾਡੇ ਅਕੀਦੇ ਅਨੁਸਾਰ ਅਗਰ ਮਾਸ ਖਾਣਾ ਗਲਤ ਹੈ, ਤੇ ਫਿਰ ਅਗਰ ਕਬੀਰ ਭੰਗ ਮਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ, ਇਹੋ ਜਿਹੇ ਬੰਦੇ ਜਿਹੜੇ ਪ੍ਰਾਣੀ ਭੰਗ ਮਛਲੀ ਸੁਰਾ ਪਾਨ ਕਰਦੇ ਨੇ, ਨਸ਼ੇ ਕਰਦੇ ਨੇ, ਉਹਨਾਂ ਦੇ ਤੀਰਥ ਵਰਤ ਨੇਮ ਕੀਏ ਸਭੈ ਰਸਾਤਲ ਜਾਏ। ਹੁਣ ਤੁਸੀਂ ਮੈਨੂੰ ਦੱਸੋ ਸਿੱਖੋ, ਤੁਹਾਨੂੰ ਕਿਉਂ ਚਿੰਤਾ ਪੈ ਗਈ ਹੈ ਕਿ ਤੁਸੀਂ ਤੁਹਾਡੇ ਵੀ ਤੀਰਥ ਯਾਤਰਾ ਦੀ ਕੀ ਮਾਨਤਾ ਹੈ? ਹਾਂ, ਅਸੀਂ ਇਤਿਹਾਸਕ ਜਗ੍ਹਾ ਜਿਹੜੀਆਂ ਨੇ, ਆਪਣੇ ਹਿਸਟੋਰੀਕਲ ਪਲੇਸਿਸ ਦੇਖਣ ਵਾਸਤੇ ਜਾਣਾ ਚੰਗੀ ਗੱਲ, ਆਪਣਾ ਇਤਿਹਾਸ ਯਾਦ ਆਉਂਦਾ ਹੈ। ਲੇਕਿਨ ਇਸ ਮਨਸ਼ਾ ਨਾਲ ਜਾਣਾ ਕਿ ਕਿਸੇ ਤੀਰਥ ਤੇ ਜਾ ਕੇ ਨਹਾਤੇ ਮਨ ਪਵਿੱਤਰ ਹੋ ਜਾਂਦਾ, ਜਿਹੜਾ ਕਿ ਅਨਮਤੀ ਖਿਆਲ ਸੀ, ਇਹਦਾ ਗੁਰਮਤਿ ਸਖਤ ਖੰਡਨ ਹੈ ਤੇ ਐਸੀਆਂ ਤੀਰਥਾਂ ਦੀਆਂ ਭਰਮ ਜਿਹੜੇ ਕੱਢੇ ਗਏ ਨੇ। ਤੇ ਵਰਤ, ਕੀ ਤੁਸੀਂ ਵਰਤ ਰੱਖਦੇ ਹੋ?
ਇੱਥੇ ਤਾਂ ਅੰਨਾ ਬਿਨਾਂ ਨਾ ਹੋਏ ਸੁਕਾਲ ਤਜੀਆ, ਅੰਨ ਨਾ ਮਿਲਿਆ ਗੋਪਾਲ, ਤੁਹਾਡਾ ਮਾਰਗ ਤੇ ਇਹ ਹੈ। ਕਿਆ ਤੁਸੀਂ ਉਹ ਨੇਮ ਸੰਜਮ ਵਾਲੇ ਕਰਦੇ ਹੋ ਤਰੀਕੇ ਜਿਹੜੇ ਅਨੁਮਤੀ ਕਰਦੇ ਨੇ? ਫਿਰ ਤੁਹਾਨੂੰ ਕਾਹਦੀ ਚਿੰਤਾ ਹੈ? ਤੁਸੀਂ ਆਪਣਾ ਨਿਤਨੇਮ ਕਰੀ ਚਲੋ। ਹਾਂ, ਤੁਸੀਂ ਗੁਰਮਤਿ ਦੇ ਮਾਰਗ ਤੇ ਚਲੀ ਚਲੋ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਭੰਗ, ਮਛਲੀ, ਸੁਰਾ ਪਾਨ, ਹਾਂ, ਸੁਰਾ ਜ਼ਰੂਰ, ਨਸ਼ਾ ਜ਼ਰੂਰ ਹੈ, ਉਹ ਮਨਾ ਕੀਤਾ ਹੈ। ਸੁਰਾ ਪਾਨ, ਸ਼ਰਾਬ ਪੀਣੀ ਆਦਿ ਜਿਹੜੀ ਇਹ ਗੁਰਬਾਣੀ ਮਨਾ ਹੈ। ਬਹੁਤ ਸਾਰੇ ਸ਼ਬਦ ਨੇ ਜਿੱਥੇ ਸਪਸ਼ਟ ਲਿਖਿਆ ਹੈ ਕਿ ਨਸ਼ੇ ਨਹੀਂ ਕਰਨੇ, ਤੇ ਭੰਗ ਵੀ, ਇਹ ਵੀ ਨਸ਼ੇ ਵਿੱਚ ਆਉਂਦੀ ਹੈ। ਪਰ ਇੱਥੇ ਤੁਸੀਂ ਇੱਕ ਮੱਛਲੀ ਮਾਸ ਨੂੰ ਪਕੜ ਲਵੋ, ਭੰਗ ਤੇ ਸੁਰਾ ਪਾਨ ਦੀ ਵੀ ਗੱਲ ਹੈ, ਤੇ ਤੁਸੀਂ ਇਹਦੇ ਵਿੱਚ ਵਹਿਮ ਕਰੀ ਜਾਓ ਕਿ ਮਾਸ ਖਾਣਾ ਮਨਾ ਹੈ, ਇਹ ਵਹਿਮ ਕਰਨ ਦੀ ਲੋੜ ਨਹੀਂ ਹੈ। ਇਹ ਗੁਰੂ ਜੀ ਜਿਨ੍ਹਾਂ ਨੂੰ ਸੰਬੋਧਨ ਕਰ ਰਹੇ ਨੇ, ਉਹਨਾਂ ਦੀ ਮੱਤ ਉਹਨਾਂ ਨੂੰ ਹੀ ਦ੍ਰਿੜ ਕਰਵਾ ਰਹੇ ਨੇ। ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੇ ਤੇਰੀ ਸਿਕਦਾਰੀ। ਇਨਸਾਨ ਨੂੰ ਇਸ ਧਰਤੀ ਤੇ ਸਿਕਦਾਰੀ ਦਿੱਤੀ ਹੋਈ ਹੈ। ਸਾਰੇ ਸਾਰੀਆਂ ਜਿਹੜੀਆਂ ਬਾਕੀ ਜੂਨਾਂ ਨੇ, ਉਹਨਾਂ ਦਾ ਇਨਸਾਨ ਪ੍ਰਯੋਗ ਕਰਦਾ ਹੈ, ਇਨਸਾਨ ਹੀ ਉਹਨਾਂ ਦਾ ਇਸਤੇਮਾਲ ਕਰਦਾ ਹੈ ਜਿਸ ਢੰਗ ਨਾਲ ਇਹ ਇਨਸਾਨ ਚਾਹੁੰਦਾ ਹੈ। ਤੋ ਇਸ ਵਾਸਤੇ ਇਹ ਸੋਚ ਲੈਣਾ ਕਿ ਬਾਕੀ ਹੁਣ ਅਸੀਂ ਇਹ ਕਹਿ ਲਈਏ ਕਿ ਅਗਰ ਕੇਵਲ ਮਾਸ ਖਾਣਾ ਜਾਂ ਜੀਵ ਹੱਤਿਆ ਹੀ ਪਾਪ ਹੁੰਦਾ ਹੈ, ਤੇ ਫਿਰ ਤੁਸੀਂ ਮੈਨੂੰ ਦੱਸੋ, ਪਰਮਾਤਮਾ ਨੇ ਕੁਝ ਐਸੇ ਜੀਵ ਬਣਾਏ ਨੇ ਜਿਨ੍ਹਾਂ ਦਾ ਖਾਣਾ ਹੀ ਜੀਵ ਹੈ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਵਿੱਚ ਉਪਾਇ ਸਾਰਾ ਤਿਨਾ ਵੀ ਸਾਰ ਕਰੇ। ਤਾਂ ਹੁਣ ਤੁਸੀਂ ਦੱਸੋ, ਸ਼ੇਰ ਜਿਹੜਾ ਹੈ ਉਹ ਤੇ ਕਦੇ ਘਾਹ ਨਹੀਂ ਖਾਂਦਾ, ਪੱਤੇ ਨਹੀਂ ਖਾਂਦਾ, ਉਹ ਜਾਨਵਰ ਹੀ ਖਾਂਦਾ, ਤੇ ਕਦੇ ਸ਼ੇਰ ਨੂੰ ਕਿਸੇ ਨੇ ਪਾਪੀ ਨਹੀਂ ਕਿਹਾ। ਬਲਕਿ ਅਸੀਂ ਬੰਦਾ ਕੋਈ ਬਹਾਦਰ, ਉਹਨੂੰ ਵੀ ਆਖਦੇ ਉਹ ਬੱਲੇ ਉਹ ਸ਼ੇਰ ਦਿਆ ਬੱਚਿਆ, ਉਹਨੂੰ ਤੇ ਸ਼ੇਰ ਦੀ ਤੁਲਨਾ ਦਿੰਦੇ ਹਾਂ ਅਸੀਂ ਉਹਦੀ ਬਹਾਦਰੀ ਨੂੰ। ਤੇ ਕਿਸੇ ਨੇ ਸ਼ੇਰ ਨੂੰ ਕਦੇ ਜ਼ਾਲਮ ਨਹੀਂ ਕਿਹਾ, ਉਹ ਜਾਨਵਰਾਂ ਦਾ ਜੰਗਲ ਦਾ ਰਾਜਾ ਮੰਨਿਆ ਜਾਂਦਾ ਹੈ। ਉਹ ਪਰਮਾਤਮਾ ਨੇ ਉਹਦਾ ਉਹ ਖਾਣ ਪਾਨ ਬਣਾਇਆ। ਜੇ ਮਾਸ ਖਾਣਾ ਕੋਈ ਇੰਨਾ ਹੀ ਪਾਪ ਹੁੰਦਾ ਜਾਂ ਇੰਨਾ ਹੀ ਕੋਈ ਬੁਰਾ ਕਰਮ ਹੁੰਦਾ, ਤੇ ਵੀ ਗੁਰੂ ਸਾਹਿਬ ਨੇ ਕਿਸੇ ਜੀਵ ਦਾ ਮਾਸ ਖਾਣਾ ਖੁਰਾਕ ਹੀ ਨਹੀਂ ਸੀ ਬਣਾਉਣੀ ਚਾਹੀਦੀ। ਕੁਝ ਤੇ ਐਸੇ ਮੁਲਕ ਵੀ ਸੁਣਨ ਵਿੱਚ ਆਏ ਨੇ ਕਿ ਜਿਨ੍ਹਾਂ ਮੁਲਕਾਂ 'ਚ ਸਿਵਾਏ ਮਾਸ ਦੇ ਬਾਕੀ ਖਾਣ ਪਾਣ ਕੁਝ ਹੁੰਦਾ ਹੀ ਨਹੀਂ, ਉੱਥੇ ਲੋਕ ਮਾਸ ਖਾ ਕੇ ਜਿਉਂਦੇ ਨੇ। ਸਮੁੰਦਰਾਂ ਵਿੱਚ ਕਿਹੜੀ ਖੇਤੀਬਾੜੀ ਹੁੰਦੀ ਹੈ? ਉੱਥੇ ਕਿਹੜੀ ਖੇਤੀਬਾੜੀ ਹੁੰਦੀ ਹੈ? ਪਰਬਤਾਂ ਉੱਤੇ, ਬਰਫਾਂ ਵਿੱਚ ਉੱਥੇ ਕਿਹੜੀ ਖੇਤੀਬਾੜੀ ਹੁੰਦੀ ਹੈ? ਤੋ ਇਹ ਇੱਕ ਵਹਿਮ ਪਾਲ ਲਿਆ ਸਿੱਖਾਂ ਵਿੱਚ, ਕੁਝ ਐਸੀ ਸ਼੍ਰੇਣੀ ਪੈਦਾ ਹੋ ਗਈ ਜਿਹੜੇ ਲਾ ਕੇ ਇਹ ਮਾਸ ਮਾਸ ਕਰਕੇ ਤੇ ਬੜਾ ਖੱਪ ਪਾਈ ਹੋਈ ਹੈ, ਨੱਕ ਪਕੜਦੇ ਨੇ, ਬੜਾ ਪਾਪ ਹੈ ਜੀ ਮਾਸ ਖਾਣ। ਅੱਛਾ, ਪੰਜਾਬ ਵਿੱਚ ਤੇ ਮੈਂ ਇਹ ਦੇਖਿਆ ਕਿ ਕੋਈ ਭਾਈ ਗ੍ਰੰਥੀ ਧਾਰਮਿਕ ਬੰਦਾ ਅਗਰ ਮਾਸ ਖਾਂਦਿਆਂ ਪਕੜਿਆ ਜਾਏ ਤਾਂ ਉਹਨੂੰ ਕੁੱਟਦੇ ਨੇ ਪਕੜ ਕੇ। ਦੱਸੋ ਜੀ, ਇਹ ਪਹਿਲੇ ਮੈਨੂੰ ਇਹ ਗੱਲ ਦੱਸੋ, ਇਹ ਕਿੱਥੇ ਲਿਖਿਆ ਤਾਂ ਗੁਰਬਾਣੀ ਵਿੱਚ ਮਾਸ ਖਾਣ ਵਾਲੇ ਨੂੰ ਪਕੜ ਕੇ ਕੁੱਟੋ? ਇਹ ਕਿੱਥੇ ਲਿਖਿਆ ਦਾ? ਜਾਂ ਗੁਰਬਾਣੀ ਦੀ ਕੋਈ ਇੱਕ ਪੰਕਤੀ ਦੱਸੋ ਜਿੱਥੇ ਲਿਖਿਆ ਦਾ ਵੀ ਬਈ ਭਾਈ ਗ੍ਰੰਥੀ ਪ੍ਰਚਾਰਕ ਬੰਦਾ ਜਿਹੜਾ ਮਾਸ ਨਹੀਂ ਖਾ ਸਕਦਾ, ਇਹ ਕਿੱਥੇ ਲਿਖਿਆ ਦਾ? ਸ਼ਰਾਬ ਮਨਾ ਹੈ ਤੇ ਕਿਹਨੇ ਲਿਖਿਆ? ਜਿਤ ਪੀਤੈ ਮਤ ਦੂਰ ਹੋਏ, ਬਰਲ ਪੁਆ ਵਿੱਚ ਆਏ, ਆਪਣਾ ਪਰਾਇਆ ਨਾ ਪਛਾਨੇ, ਖਸਮੂ ਧੱਕੇ ਖਾਏ, ਝੂਠਾ ਮਦ ਨਾ ਪੀਜੇ ਜੇ ਕਾ ਪਰ। ਨੁਕਸ ਦੱਸੇ ਨੇ ਉਹਦੇ ਵੀ ਮਤ ਮਾਰੀ ਜਾਂਦੀ ਹੈ, ਦਿਮਾਗ ਪਾਗਲ ਹੋ ਜਾਂਦਾ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ। ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਦੱਸ ਦਿਓ ਜਿਹਦੇ ਵੀ ਮਾਸ ਖਾਣ ਦੇ ਬਾਰੇ ਲਿਖਿਆ ਹੋਵੇ, ਮਾਸ ਖਾਣਾ ਪਾਪ ਹੈ ਜੀ, ਇਹ ਤਾਮਸ ਗਿਜ਼ਾ ਹੈ ਜੀ, ਇਹ ਕਾਮ ਵਾਸ਼ਨਾ ਵਧਾਉਂਦੀ ਹੈ ਜੀ, ਇਹ ਖਾ ਕੇ ਸਿਮਰਨ ਨਹੀਂ ਹੁੰਦਾ ਜੀ। ਇੱਕ ਸ਼ਬਦ ਮੈਨੂੰ ਦੱਸ ਦਿਓ ਜਿੱਥੇ ਮਾਸ ਨੂੰ ਗੁਰੂ ਸਾਹਿਬ ਨੇ ਇਸ ਤਰ੍ਹਾਂ ਦੇ ਨਾਲ ਵਿਆਖਿਆ ਹੋਵੇ ਕਿ ਇਹ ਖਾਣਾ ਪਾਪ ਹੈ, ਇਹ ਖਾਣਾ ਗਲਤ ਹੈ, ਇਹ ਸਰੀਰ ਲਈ ਵੀ ਹਾਨੀਕਾਰਕ ਹੈ ਤੇ ਮਨ ਬੁੱਧੀ ਲਈ ਵੀ ਹਾਨੀਕਾਰਕ ਹੈ। ਇੱਕ ਸ਼ਬਦ ਮੈਨੂੰ ਦੱਸ ਦਿਓ, ਮੈਨੂੰ ਤਾਂ ਨਹੀਂ ਮਿਲਿਆ ਬਾਈ। ਮੈਂ ਤੇ ਗੁਰੂ ਗ੍ਰੰਥ ਸਾਹਿਬ ਸਾਰੇ ਦੇ ਵਾਹਿਗੁਰੂ ਦੀ ਕਿਰਪਾ ਨਾਲ ਦਰਸ਼ਨ ਹੋ ਗਏ ਨੇ।
ਅਰਥਾਂ ਸਹਿਤ। ਪਰ ਮੈਨੂੰ ਤਾਂ ਨਹੀਂ ਕਿਤੇ ਕੋਈ ਐਸਾ ਸ਼ਬਦ ਮਿਲਿਆ ਜਿਹਦੇ ਵਿੱਚ ਮਾਸ ਦੇ ਬਾਰੇ ਕੁਝ ਐਸਾ ਲਿਖਿਆ ਹੋਵੇ, ਇਹ ਤਾਮਸ ਗਿਜ਼ਾ ਹੈ ਜੀ, ਇਹ ਜੀ ਜੀਵ ਘਾਤ ਹੁੰਦਾ, ਪਾਪ ਹੁੰਦਾ ਜੀ, ਜਿਹਦੇ ਲਿਖਿਆ ਹੋਵੇ ਔਰ ਮਾਸ ਨੂੰ ਸਬਜੈਕਟ ਬਣਾ ਕੇ ਜਿੱਥੇ ਗੱਲ ਕੀਤੀ ਹੋਵੇ। ਕਈ ਲੋਕ ਕਿਸੇ ਪੰਕਤੀ ਵਿੱਚ ਜਿੱਥੇ ਬਾਕੀ ਖਾਣ ਦੇ ਪਦਾਰਥਾਂ ਦਾ ਜ਼ਿਕਰ ਹੁੰਦਾ, ਨਾਲ ਮਾਸ ਦਾ ਵੀ ਹੁੰਦਾ ਹੈ, ਉਹ ਮਾਸ ਨੂੰ ਵੀ ਪਕੜ ਕੇ ਬਹਿ ਜਾਂਦੇ ਨੇ ਉਸ ਪੰਕਤੀ ਵਿੱਚੋਂ। ਬਾਕੀ ਪੰਕਤੀਆਂ ਦੀ ਗ- ਬਾਕੀ ਜਿਹੜੇ ਦੂਜੀਆਂ ਖਾਣ ਪਾਣ ਦੀ ਚੀਜ਼ਾਂ, ਉਹਨਾਂ ਦਾ ਜ਼ਿਕਰ ਨਹੀਂ ਕਰਦੇ। ਜਿਵੇਂ ਕਿਆ ਖਾਧੇ ਕਿਆ ਪਹਿੰਦਾ ਹੋਏ, ਜਾਂ ਮਨ ਨਹੀਂ ਸੱਚਾ ਸੋਏ। ਖਾਣ ਪੀਣ ਨਾਲ ਕੀ ਹੋਏਗਾ? ਖਾਲੀ ਖਾਂਦੇ ਪੀਂਦੇ ਰਹਿੰਦੇ ਤੇ ਪਰਮਾਤਮਾ ਨਾਮ ਸਿਮਰਨ ਨਾ ਕੀਤਾ, ਜੋ ਦੁਨੀਆ ਤੇ ਅਸੀਂ ਆਏ ਸਾਂ, ਜੋ ਸਾਡਾ ਮਨੋਰਥ ਸੀ। ਤੋ ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਹੁਣ ਇੱਥੇ ਮਾਸ ਹੈ ਨਾ, ਮਾਸ ਪਕੜ ਕੇ ਬੈਠ, ਦੇਖੋ ਜੀ ਇੱਥੇ ਮਾਸ ਮਨਾ ਜੀ, ਤੇ ਇੱਥੇ ਤਾਂ ਘਿਓ ਗੁੜ ਮੈਦਾ ਵੀ ਗਿਣਿਆ ਗਿਆ ਵਿੱਚ। ਫਿਰ ਕਿਆ ਖਾਧੇ ਕਿਆ ਪਹਿੰਦੇ, ਖਾਣ ਨਾਲ ਕੀ ਤੇ ਪਹਿਨਣ ਨਾਲ ਕੀ? ਪਹਿਨਣਾ ਵੀ ਹੁਣ ਕਿ ਨੰਗੇ ਫਿਰੋਗੇ ਹੁਣ? ਮੈਂ ਕਿਆ ਖਾਧੇ ਕਿਆ ਪਹਿੰਦਾ ਹੋਏ, ਪਹਿਨਣ ਨਾਲ ਚੰਗਾ, ਪਹਿਨਣ ਨਾਲ ਕੀ ਹੋਏਗਾ ਤੇ ਖਾਣ ਨਾਲ ਕੀ ਹੋਏਗਾ? ਜੇ ਪਰਮਾਤਮਾ ਨਾ ਜੇ ਜਾਂ ਮਨ ਨਾ ਹੀ ਸੱਚਾ ਸੋਇ, ਜੇ ਮਨ ਚੋਂ ਸੱਚਾ ਸੋਇ ਨਹੀਂ ਹੈ ਤੇ ਫਿਰ ਖਾਣਾ ਪਹਿਨਣਾ ਬੇਕਾਰ। ਉਹਦਾ ਮਤਲਬ ਕੀ ਹੋਇਆ ਕਿ ਪਹਿਨਣਾ ਛੱਡ ਦੇਂਗੇ, ਨੰਗੇ ਫਿਰਾਂਗੇ ਹੁਣ, ਖਾਣਾ ਪੀਣਾ ਛੱਡ ਦਿਆਂਗੇ। ਫਿਰ ਕਿਆ ਮੇਵਾ, ਫਿਰ ਮੇਵਾ ਵੀ ਛੱਡ ਦਿਓ। ਕਿਆ ਘਿਓ ਗੁੜ ਮਿੱਠਾ, ਫਿਰ ਘਿਓ ਗੁੜ ਮਿੱਠਾ ਵੀ ਛੱਡ ਦਿਓ। ਕਿਆ ਮੈਦਾ ਕਿਆ ਮਾਸ, ਪੰਜ ਛੇ ਚੀਜ਼ਾਂ ਗੁਰੂ ਜੀ ਨੇ ਗਿਣੀਆਂ ਵੀ ਇਹਨਾਂ ਚੀਜ਼ਾਂ ਦਾ ਖਾਣ ਦਾ ਕੋਈ ਲਾਭ ਨਹੀਂ ਹੈ, ਤੇ ਤੁਸੀਂ ਖਾਲੀ ਮਾਸ ਪਕੜ ਕੇ ਬਹਿ ਗਏ ਹੋ ਭਾਈ। ਇੱਥੇ ਮਾਸ ਤੇ ਵਿਸ਼ਾ ਹੀ ਨਹੀਂ ਹੈ ਵੀ ਮਾਸ ਖਾਣਾ ਕਿ ਨਹੀਂ ਖਾਣਾ, ਅਸੀਂ ਉਹਨੂੰ ਵਿਸ਼ਾ ਬਣਾ ਕੇ ਬਹਿ ਜਾਂਦੇ ਹਾਂ। ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੇ ਭੋਗ ਬਿਲਾਸ। ਕਿਆ ਕੱਪੜ ਕਿਆ ਸੇਜ ਸੁਖ, ਛੱਡ ਦਿਓ ਫਿਰ ਸੇਜਾਂ ਦੀ ਸੇਜ, ਫਿਰ ਗ੍ਰਸਤੀ ਆਪਣੀ ਖਤਮ ਕਰ ਦਿਓ, ਕੋਈ ਲੋੜ ਨਹੀਂ ਗ੍ਰਸਤੀ ਦੀ, ਇਹ ਵੀ ਪਾਪ ਹੈ ਫਿਰ। ਕਿਆ ਕੱਪੜ, ਕੱਪੜੇ ਵੀ ਲਾਣੇ ਛੱਡ ਦਿਓ। ਕਿਆ ਲਸ਼ਕਰ ਕਿਆ ਨੇਬ ਖਵਾਸੀ ਆਵੇ ਮਹਿਲੀ ਬਸ, ਫਿਰ ਰਾਜ ਪਾਟ ਛੱਡ ਦਿਓ, ਫਿਰ ਸਿਆਸੀ ਐਕਟੀਵਿਟੀ ਸਾਰੀਆਂ ਛੱਡ ਦਿਓ ਤੁਸੀਂ, ਕਿਉਂਕਿ ਮਨਾ ਕੀਤਾ ਬਈ, ਇਹਨਾਂ ਚੋਂ ਮਨਾ ਕੁਝ ਵੀ ਨਹੀਂ ਕੀਤਾ। ਆਖਰੀ ਪੰਕਤੀ ਦੇਖੋ, ਨਾਨਕ ਸੱਚੇ ਨਾਮ ਬਿਨ ਸਭੇ ਢੋਲ ਵਿਨਾਸ਼। ਕਿ ਜ਼ਿੰਦਗੀ ਵਿੱਚ ਨਾਮ ਜਪਣਾ ਜ਼ਰੂਰੀ ਹੈ, ਨਾਮ ਦੀ ਪ੍ਰਾਪਤੀ ਕਰਨੀ ਜੀਵਨ ਦਾ ਮਨੋਰਥ ਹੈ। ਤੇ ਜੇ ਨਾਮ ਦੀ ਪ੍ਰਾਪਤੀ ਨਹੀਂ ਕੀਤੀ ਫਿਰ ਕਿਆ ਖਾਧੇ ਕਿਆ ਪਹਿੰਦੇ, ਫਿਰ ਖਾਣਾ ਪੀਣਾ ਖਾਲੀ ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ ਮਰਨਾ। ਇਹ ਗੱਲ ਚੇਤੇ ਕਰਾਈ ਗਈ ਹੈ ਇਸ ਸ਼ਲੋਕ ਦੇ ਵਿੱਚ। ਇੱਥੇ ਨਾ ਮਾਸ ਵਿਸ਼ਾ ਹੈ ਤੇ ਨਾ ਘਿਓ ਗੁੜ ਮਿੱਠਾ ਮੇਵਾ ਵਿਸ਼ਾ ਵੀ ਇਹਨਾਂ ਚੋਂ ਕਿਹੜੀ ਚੀਜ਼ ਖਾਣੀ ਤੇ ਕਿਹੜੀ ਨਹੀਂ ਖਾਣੀ। ਇਹਨਾਂ ਦੇ ਬਾਰੇ ਜ਼ਿਕਰ ਹੈ ਕਿ ਖਾਣ ਪੀਣ ਦੀ ਪਦਾਰਥ ਤੁਹਾਨੂੰ ਛੱਤੀ ਪ੍ਰਕਾਰ ਦੇ ਪਦਾਰਥ ਰੱਬ ਨੇ ਦਿੱਤੇ ਨੇ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰੱਖ ਮਨ ਮਾਹੇ। ਗੱਲ ਇਹ ਸਮਝਾਈ ਗਈ ਹੈ ਕਿ ਖਾਣ ਪੀਣ ਦੇ ਪਦਾਰਥ ਜਿਹੜੇ ਤੂੰ ਖਾਂਦਾ ਹੈ, ਇਹ ਰੱਬ ਰੱਬ ਨੂੰ ਵੀ ਯਾਦ ਕਰਨੀ, ਤੇ ਤੇਰਾ ਇਹ ਖਾਣਾ ਪੀਣਾ ਕਿਸ ਕਿਸ ਅਰਥ ਹੈ? ਐਵੇਂ ਖਾ ਖਾ ਕੇ ਪੇਟ ਵਧਾਈ ਜਾਂਦਾ ਹੈ। ਗੱਲ ਇਹ ਸਮਝਾਈ ਗਈ ਹੈ। ਤੇ ਅਸੀਂ ਇੱਥੇ ਮਾਸ ਨੂੰ ਪਕੜ ਕੇ ਬਹਿ ਗਏ ਹਾਂ ਵੀ ਮਾਸ ਮਨਾ ਹੈ ਜੀ, ਮਾਸ ਮਾਸ ਆ ਗਿਆ ਜੀ ਵਿੱਚ। ਇੱਕ ਹੋਰ ਪੰਕਤੀ ਹੈ, ਰਸ ਸੋਇਨਾ ਰਸ ਰੂਪਾ ਕਾਮਨ, ਰਸ ਸੋਇਨਾ ਰਸ ਰੂਪਾ ਕਾਮਨ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਦੇਖੋ ਜੀ, ਇੱਥੇ ਪਕੜ ਲੈਣਗੇ ਪੰਕਤੀ। ਦੇਖੋ ਜੀ, ਜਿਹੜਾ ਮਾਸ ਖਾਂਦਾ ਹੈ, ਜਿਹੜਾ ਇਸ ਰਸ 'ਚ ਪਿਆ, ਇਸ ਚਸਕੇ 'ਚ ਪਿਆ ਹੋਇਆ, ਉਹਦੇ ਮਨ 'ਚ ਨਾਮ ਦਾ ਨਿਵਾਸ ਨਹੀਂ ਹੋ ਸਕਦਾ। ਇੱਥੇ ਖਾਲੀ ਮਾਸ ਲਈ ਥੋੜ੍ਹੀ ਕਿਹਾ ਬਈ। ਇੱਥੇ ਰਸ ਸੋਇਨਾ ਛੱਡ ਦਿਓ, ਸੋਨੇ ਦੇ ਗਹਿਣੇ ਲਾਹ ਕੇ ਸੁੱਟੋ ਪਹਿਲੇ। ਰਸ ਰੂਪਾ, ਰੂਪਾ ਹੋ ਗਿਆ ਚਾਂਦੀ, ਚਾਂਦੀ ਦੇ ਗਹਿਣੇ ਲਾਹ ਦਿਓ।
ਰਸ ਕਾਮਨ ਇਸਤਰੀ ਦਾ, ਫਿਰ ਔਰਤ ਦਾ ਰਸ ਤਿਆਗ ਦਿਓ। ਰਸ ਪਰਮਲ ਕੀ ਵਾਸ, ਇਹ ਸੁਗੰਧੀਆਂ, ਅਤਰ, ਫਨੈਲਾਂ, ਇਹ ਛੱਡ ਦਿਓ ਸਾਰਾ ਕੁਝ। ਰਸ ਘੋੜੇ, ਘੋੜ ਸਵਾਰੀਆਂ, ਫਿਰ ਛੱਡ ਦਿਓ ਕਾਰਾਂ ਸ਼ਾਰਾਂ, ਫਿਰ ਚਲੋ ਪੈਦਲ ਸਾਰੇ। ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ, ਰਸ ਮਾਸ, ਮਿੱਠਾ ਛੱਡ ਦਿਓ, ਸਭ ਕੁਝ ਛੱਡ ਦਿਓ ਫਿਰ। ਕਿਉਂ ਖਾਲੀ ਮਾਸ ਕਿਉਂ ਪਕੜ ਕੇ ਬਹਿ ਗਏ ਹੋ? ਗੁਰੂ ਸਾਹਿਬ ਸਾਰੀ ਚੀਜ਼ਾਂ ਕਹਿੰਦੇ ਨੇ, ਇਹਨਾਂ ਸਾਰੀ ਚੀਜ਼ ਨੂੰ ਗਿਣ ਰਹੇ ਨੇ। ਏਤੇ ਰਸ ਸਰੀਰ ਕੇ ਕਹਿ ਕਰ ਨਿਆਸ ਨਾਮ ਨਿਵਾਸ। ਗੱਲ ਗੁਰੂ ਜੀ ਨਾ ਇੱਥੇ ਸੋਨਾ ਮਨਾ ਕਰ ਰਹੇ ਨੇ, ਨਾ ਚਾਂਦੀ ਮਨਾ ਕਰ ਰਹੇ ਨੇ, ਨਾ ਸੇਜਾਂ ਮਨਾ ਕਰ ਰਹੇ ਨੇ, ਨਾ ਘੋੜੇ ਦੀ ਸਵਾਰੀ ਤੇ ਕਾਰਾਂ ਦੀ ਸਵਾਰੀ ਮਨਾ ਕਰ ਰਹੇ ਨੇ। ਉਹ ਤੇ ਕਹਿ ਰਹੇ ਨੇ ਬਈ ਇਹਨਾਂ ਸਾਰਿਆਂ ਰਸਾਂ ਵਿੱਚ ਅਗਰ ਤੁਸੀਂ ਪਏ ਹੋਏ, ਰੱਬ ਦਾ ਨਾਮ ਦਾ ਰਸ ਨਹੀਂ ਲਿਆ, ਰੱਬ ਦਾ ਨਾਮ ਭੁੱਲ ਗਏ ਹੋ, ਤੇ ਫਿਰ ਤੁਹਾਡੀਆਂ ਇਹ ਮੌਜਾਂ ਕਿਸੇ ਕੰਮ ਨਹੀਂ ਹਨ। ਭਾਵ ਇਹਨਾਂ ਮੌਜਾਂ ਵਿੱਚ ਮਸਤ ਨਾ ਹੋ ਜਾਓ। ਤੁਹਾਡੇ ਜੀਵਨ ਦਾ ਅਸਲੀ ਮਨੋਰਥ ਕੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ, ਇਹ ਯਾਦ ਕਰੋ। ਤੋ ਇਸ ਵਿਸ਼ੇ ਨੂੰ ਅਸੀਂ ਜਾਰੀ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।